ਜਿਹੜਾ ਸਾਡਾ ਖਾਲਸਾਈ ਜਾਹੋ ਜਲਾਲ ਆ, ਖਾਲਸਾਈ ਪਰੰਪਰਾਵਾਂ, ਖਾਲਸਾਈ ਰਹੁ ਰੀਤਾਂ, ਸਾਡਾ ਅਮੀਰ ਸਿੱਖ ਸੱਭਿਆਚਾਰ, ਸਾਡੇ ਖਾਲਸਾਈ ਸਿਧਾਂਤ, ਇਹ ਹੌਲੀ ਹੌਲੀ ਪੇਤਲੇ ਹੋ ਰਹੇ ਸੀ। ਤੇ ਜਦੋਂ ਅਸੀਂ ਉਹ ਤਾਣੇ ਬਾਣੇ ਨੂੰ ਛੇੜਿਆ, ਸ਼ੁਰੂ ਕੀਤਾ ਇਹਨਾਂ ਇਹਨਾਂ ਤੇ ਵਿਚਾਰ ਕਰਨਾ, ਤਾਂ ਉਹ ਜਾ ਕੇ ਇੱਕੋ ਜਗ੍ਹਾ ਤੇ ਗੱਲ ਖੜ ਜਾਂਦੀ ਸੀ, ਜਿਹੜਾ ਸਾਬਕਾ ਫਖਰੇ ਕੌਮ ਤੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਜਦੋਂ ਇਹਨਾਂ ਨੇ ਆਪਣੀ ਰਾਜਸੀ ਹਿੱਤਾਂ ਖਾਤਰ ਆਰਐਸਐਸ ਵਰਗੀਆਂ ਜਮਾਤਾਂ ਜਿਹੜੀਆਂ ਸਿੱਖੀ ਸਿਧਾਂਤਾਂ ਨੂੰ ਖੋਰਾ ਲਾਉਂਦੀਆਂ ਲਾ ਰਹੀਆਂ ਨੇ ਔਰ ਘੱਟ ਗਿਣਤੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਉਹ ਹਿੰਦੂਆਂ ਵਜੋਂ ਪੇਸ਼ ਕਰ ਰਹੀਆਂ ਵੀ ਇਹ ਸਾਡੇ ਹਿੰਦੂ, ਸਾਡੀ ਰਾਖੀ ਲਈ ਹਿੰਦੂ ਬਣੇ ਆ। ਹਿੰਦੂ ਨੇ ਸਿੱਖ ਆ ਜਿਹੜੇ ਇੱਕ ਸਾਡੀ ਰਾਖੀ ਲਈ ਫੌਜ ਸਾਜੀ ਸੀ ਗੁਰੂ ਸਾਹਿਬ ਨੇ। ਔਰ ਜਿਹੜੀ ਕੁਹਾੜੀ ਵੱਢ ਰਹੀ ਸੀ, ਸਾਡੇ ਸਿਧਾਂਤਾਂ ਨੂੰ ਖੋਰ ਰਹੀ ਸੀ, ਉਹਦਾ ਦਸਤਾ ਕਿਤੇ ਨਾ ਕਿਤੇ ਬਣਿਆ ਸੀ। ਉਹ ਫਖਰੇ ਕੌਮ ਆ ਜਿਹੜਾ ਬਣਿਆ, ਸਾਬਕਾ ਫਖਰੇ ਕੌਮ ਸੀਗਾ, ਉਹਨੂੰ ਬਣਾਇਆ ਸੀ ਉਹਨਾਂ ਨੇ, ਉਹ ਬਣਿਆ ਸੀ। ਤਾਂ ਮੈਨੂੰ ਥੱਲਿਓਂ ਹੁਕਮ ਹੋਇਆ, ਗੱਲਾਂ ਤਾਂ ਬੜੀਆਂ ਕਰਨ ਵਾਲੀਆਂ ਸੀ, ਅਸੀਂ ਚਾਹੁੰਦੇ ਵੀ ਆ ਕਿ ਸਿੰਘ ਸਾਹਿਬਾਂ ਦੇ ਕੋਲ ਕੀਤੀਆਂ ਜਾਣ। ਕਹਿੰਦੇ ਅੱਗੇ ਕੋਈ ਸਮਾਂ ਦਿੱਤਾ। ਸਿੰਘ ਸਾਹਿਬ ਜਦੋਂ ਵੀ ਆਉਂਦੇ ਆ ਸਾਡੇ ਕੋਲ ਉਦੋਂ ਕਾਹਲੀ ਚ ਆਉਂਦੇ ਆ ਕਿ ਮੇਰੇ ਕੋਲ ਟਾਈਮ ਬਹੁਤ ਥੋੜਾ। ਮੈਂ ਕਿਉਂਕਿ ਵਿਸ਼ੇ ਬੜੇ ਗੰਭੀਰ ਨੇ, ਅਸੀਂ ਤਾਂ ਯੂਥ ਦੀ, ਨੌਜਵਾਨਾਂ ਦੀ ਚੜ੍ਹਦੀ ਕਲਾ ਚਾਹੁੰਦੇ ਆ, ਖਾਸ ਕਰਕੇ ਪੰਜਾਬ ਖਿੱਤੇ ਦੇ ਵਿੱਚ ਤਾਂ ਅਸੀਂ ਚਾਹੁੰਦੇ ਆ ਕਿ ਸਿੱਖ ਪੂਰੀ ਸ਼ਾਨ ਬਾਣ ਤੇ ਆਣ ਦੇ ਨਾਲ ਸਾਡਾ ਖਾਲਸਾਈ ਜਾਹੋ ਜਲਾਲ ਜਿਹੜਾ ਔਰ ਪੰਥ ਦੀ ਚੜ੍ਹਦੀ ਕਲਾ ਤੇ ਸਿੱਖੀ ਦੇ ਬੋਲਬਾਲੇ ਦਾ ਸੰਕਲਪ ਆ, ਉਹਨੂੰ ਪੂਰਿਆ ਕਿਵੇਂ ਆਪਾਂ ਕਰ ਸਕਦੇ ਆ। ਹਾਲਾਤਾਂ ਨੇ ਬੜੀ ਤੇਜ਼ੀ ਨਾਲ ਬਦਲਾਅ ਆਇਆ, ਦੋ ਦਸੰਬਰ ਦਾ ਫੈਸਲਾ ਆਇਆ, ਜੋ ਪਿਛਲੇ ਨੌਂ ਸਾਲ ਤੋਂ, ਅੱਠ ਨੌਂ ਸਾਲ ਤੋਂ ਲਗਾਤਾਰ ਸਿੱਖਾਂ ਨੂੰ ਬੁੱਧੂ ਬਣਾ ਕੇ ਕਿ ਕਹਿ ਰਹੇ ਸੀ ਕਿ ਅਸੀਂ ਅਕਾਲੀ ਹੋ ਕੇ ਇਸ ਤਰ੍ਹਾਂ ਦੇ ਕੰਮ ਕਰ ਸਕਦੇ ਹਾਂ।
ਪਰ ਉਦਣ ਆਪਾਂ ਦੇਖਿਆ ਸਾਰਿਆਂ ਨੇ ਕਿ ਉਹ ਹਰ ਇੱਕ ਗੱਲ ਨੂੰ ਮੰਨ ਗਏ। ਮੇਰਾ ਖਿਆਲ ਉਹ ਵੀ ਗੱਲਾਂ ਮੰਨ ਗਏ ਜਿਹੜੀਆਂ ਸਾਨੂੰ ਪਤਾ ਨਹੀਂ ਸੀ। ਹਰ ਜਗ੍ਹਾ ਤੇ ਉਹਨਾਂ ਨੇ ਹਾਂਜੀ ਹਾਂਜੀ ਕਿਹਾ, ਹਾਂਜੀ ਅਸੀਂ ਕੀਤਾ, ਹਾਂਜੀ ਅਸੀਂ ਕੀਤਾ। ਸਾਨੂੰ ਤਾਂ ਸਾਨੂੰ ਤਾਂ ਇਹ ਪਤਾ ਹੀ ਆ, ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਸੀ। ਸਾਡੀਆਂ ਅਸੀਂ ਜ਼ਿਆਦਾ ਨਹੀਂ ਮੈਂ ਕਹਾਂਗਾ, ਦੋ ਹਜ਼ਾਰ ਸੱਤ ਅੱਠ ਤੋਂ ਲੈ ਕੇ ਪਿਛਲੀਆਂ ਅਖਬਾਰਾਂ ਤੁਸੀਂ ਕੱਢ ਕੱਢ ਸਕਦੇ ਹੋ। ਕਈ ਵਾਰੀ ਵਿੱਚ ਬੈਠੇ ਜਿਹੜੇ ਸਰੋਤੇ ਉਹ ਕਹਿ ਦਿੰਦੇ ਕਿ ਅੱਜ ਸ਼ਾਇਦ ਇਹ ਵਿਰੋਧ 'ਚ ਬੋਲ ਰਹੇ ਆ। ਅਸੀਂ ਕਿਸੇ ਜਮਾਤ ਦੇ ਕਿਸੇ ਵਿਸ਼ੇਸ਼ ਵਿਅਕਤੀ ਦੇ ਵਿਰੋਧੀ ਨਹੀਂ, ਪਰ ਅਸੀਂ ਗੱਲ ਕਰਦੇ ਰਹੇ ਕਿ ਜਿਹੜੇ ਇਹ ਸਿਸਟਮ ਨੂੰ ਚਲਾ ਰਹੇ ਆ ਬਾਦਲ ਧੜਾ, ਤੁਸੀਂ ਸੁਧਰ ਜੋ, ਸੁਧਰ ਜੋ, ਸਾਡਾ ਆਉਣ ਵਾਲੇ ਸਮੇਂ 'ਚ ਆਹ ਹਾਲ ਹੋਣ ਵਾਲਾ। ਪਰ ਉਦੋਂ ਰਾਜ ਭਾਗ ਦਾ ਨਸ਼ਾ ਸੀ, ਇਹਨਾਂ ਲੋਕਾਂ ਨੇ ਸਾਡੀ ਗੱਲ ਨੂੰ ਅਣਗੌਲਿਆਂ ਕੀਤਾ, ਨਹੀਂ ਸੁਣਿਆ। ਤਾਂ ਮੇਰਾ ਖਿਆਲ ਉਦੋਂ ਦੀਆਂ ਚੈਨਲਾਂ ਤੇ ਸਾਡੀਆਂ ਡਿਬੇਟਾਂ ਦੇ ਵਿੱਚ ਗੱਲਾਂ ਵੀ ਪਈਆਂ। ਜੇ ਪਿੱਛੇ ਦੋ ਸੀਟਾਂ ਆਈਆਂ ਸੀ, ਉਦੋਂ ਸਾਲ ਪਹਿਲਾਂ ਅਸੀਂ ਕਹਿ ਦਿੱਤਾ ਸੀ ਤੁਹਾਡੀ ਗਿਣਤੀ ਦੋ ਕੁ ਸੀਟਾਂ ਦੂਜੀਆਂ ਦੋ ਡਿਜਿਟ 'ਚ ਰਹਿ ਜਾਣੀ ਆ, ਦੋ ਜਿਹੜੇ ਡਿਜਿਟ ਉਹ ਵੀ ਨਾਲ ਕਹਿ ਕੇ ਵੀਹ ਤੋਂ ਥੱਲੇ ਥੱਲੇ ਰਹਿਣੀ ਆ। ਜਦੋਂ ਪੰਦਰਾਂ ਆਈਆਂ ਉਦੋਂ ਸਾਡੀ ਇੱਕ ਚੈਨਲ ਤੇ ਗੱਲ ਹੋਈ, ਉੱਥੇ ਰਿਕਾਰਡਿੰਗ ਪਈ ਆ, ਮੈਂ ਕਿਹਾ ਆਉਣ ਵਾਲੇ ਸਮੇਂ 'ਚ ਸਿੰਗਲ ਡਿਜਿਟ ਤੇ ਰਹਿ ਜਾਣਾ ਆਪਾਂ। ਹਜੇ ਕਿ ਅਸੀਂ ਕੋਈ ਐਡੇ ਵੱਡੇ ਰਾਜਨੀਤਿਕ ਨਹੀਂਗੇ, ਅਸੀਂ ਤਾਂ ਪੰਥਕ ਸਫਾਂ 'ਚ ਵਿਚਰਨ ਵਾਲੇ ਬੰਦੇ ਆ। ਸਿਰਫ ਇੰਨਾ ਕਾ ਵੀ ਯੂਥ ਦੀ, ਨੌਜਵਾਨਾਂ ਦੀ ਚੜ੍ਹਦੀ ਕਲਾ ਵਾਸਤੇ ਇੱਕ ਦਰਦ ਲੈ ਕੇ ਚੱਲੇ ਹੋਏ ਆ। ਸਾਨੂੰ ਚਾਰ ਸਰੀਰ ਮਿਲਣ ਅਸੀਂ ਉੱਥੇ ਵੀ ਗੱਲ ਕਰਨੀ ਆ, ਸਾਨੂੰ ਚਾਰ ਸੌ ਮਿਲਣ ਅਸੀਂ ਉੱਥੇ ਵੀ ਗੱਲ ਕਰਨੀ ਆ। ਬਹੁਤੀ ਲੰਘ ਗਈ, ਥੋੜੀ ਰਹਿ ਗਈ, ਪਰ ਅਸੀਂ ਸਿਧਾਂਤ ਜਿੰਨੀ ਕੁ ਕਰ ਸਕਦੇ ਹਾਂ, ਅਸੀਂ ਸਿਧਾਂਤਾਂ ਦੇ ਮੁਤਾਬਕ, ਸਿਧਾਂਤਾਂ ਦੇ ਖਾਲਸਾਹੀ ਜਾਹੋ ਜਲਾਲ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਸਿਧਾਂਤਾਂ ਤੇ ਗੱਲ ਕਰਨੀ ਆ। ਤੋ ਮੈਂ ਨੇੜੇ ਕਰਾਂ ਗੱਲ ਨੂੰ ਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਹੋਇਆ, ਉਸ ਤੋਂ ਬਾਅਦ ਸਾਰਾ ਕੁਝ ਮੰਨਣ ਵਾਲੇ ਉਦੋਂ ਬਾਅਦ ਉਹ ਉੱਥੋਂ ਨਿਕਲ ਕੇ ਅਕਾਲ ਤਖਤ ਸਾਹਿਬ ਨੂੰ, ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬ ਨੂੰ ਵੰਗਾਰਨ ਲੱਗ ਗਏ। ਔਰ ਇਹਨਾਂ ਨੇ ਇੱਥੇ ਹੀ ਨਹੀਂ ਰੁਕੇ, ਮੁੜ ਕੇ ਸਬਕ ਸਿਖਾਉਣ ਵਾਸਤੇ ਸਿੰਘ ਸਾਹਿਬਾਂ ਨੂੰ ਕਿ ਅਸੀਂ ਕੀ ਕਰ ਸਕਦੇ ਹਾਂ, ਤਿੰਨ ਮੈਂਬਰੀ ਇੱਕ ਕਮੇਟੀ ਦਾ ਗਠਨ ਕਰਤਾ।
ਤੇ ਉਦੋਂ ਬਾਅਦ ਵੀਹ ਬਾਈ ਸਾਲ, ਅਠਾਰਾਂ ਸਾਲ ਕੇ ਬਾਈ ਸਾਲ, ਮੈਨੂੰ ਮੇਰਾ ਖਿਆਲ ਬਹੁਤ ਪੁਰਾਣਾ ਕੇਸ ਆ, ਉਹਨੂੰ ਚੱਕ ਕੇ ਆਧਾਰ ਬਣਾ ਕੇ ਤੇ ਉਹਦੇ ਤੇ ਜਾਂਚ ਕਰਨੀ ਸ਼ੁਰੂ ਕਰਤੀ। ਚਲੋ ਉਹ ਆਪਣੇ ਸਾਰਿਆਂ ਦੇ ਸਾਹਮਣੇ ਆ। ਮੈਂ ਸਿਰਫ ਆ ਜਿਹੜੇ ਆ ਦੋ ਤਿੰਨ ਚੈਨਲਾਂ ਤੇ ਇਹਨਾਂ ਦੇ ਬੋਲਦੇ ਆ ਬੰਦੇ, ਉਹ ਜਦੋਂ ਕੋਈ ਗੱਲ ਨਹੀਂ ਨਾ ਹੁੰਦੀ ਉਦੋਂ ਸੰਤ ਮਹਾਂਪੁਰਖ ਵੀਹਵੀਂ ਸਦੀ ਦੇ ਮਹਾਨ ਜਰਨੈਲ, ਮੇਰੀ ਲਾਈਫ ਦਾ ਟਰਨਿੰਗ ਪੁਆਇੰਟ ਵੀ ਉਹ ਸ਼ਖਸੀਅਤ ਆ। ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਉਦੋਂ ਬਿਆਸੀ ਤੋਂ ਛਿਆਸੀ ਤੱਕ ਮੈਂ ਰਿਹਾ। ਉਹਨਾਂ ਸਮਿਆਂ ਦੇ ਦਰਮਿਆਨ ਉਹ ਸ਼ਖਸੀਅਤ ਦਾ ਉਭਾਰ ਹੋਇਆ ਤੇ ਉਹ ਸ਼ਹਾਦਤ ਨੂੰ ਪੀ ਗਏ। ਔਰ ਮੇਰੀ ਲਾਈਫ ਦਾ ਟਰਨਿੰਗ ਪੁਆਇੰਟ ਵੀ ਉਹ ਸ਼ਖਸੀਅਤ ਆ ਕਿ ਮੈਂ ਇੱਧਰ ਨੂੰ ਤੁਰਿਆ। ਤੋ ਇਹ ਜਿਹੜੇ ਚੈਨਲਾਂ ਤੇ ਆ ਕੇ ਬੋਲਦੇ ਆ, ਜਿਨ੍ਹਾਂ ਨੂੰ ਮੈਂ ਇਹ ਕਹਾਂਗਾ ਕਿ ਫੈਡਰੇਸ਼ਨ ਨੂੰ ਪਿੱਠ ਦਿਖਾ ਕੇ ਫੈਡਰੇਸ਼ਨ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੇ ਇਹ ਲੋਕ ਨੇ। ਕਿਉਂਕਿ ਜਦੋਂ ਛਤਰੀ ਮਜ਼ਬੂਤ ਹੋਵੇ ਨਾ, ਤਕੜੀ ਹੋਵੇ, ਕਾਇਮ ਹੋਵੇ, ਉਹਦੇ ਥੱਲੇ ਸਾਰੇ ਆ ਕੇ ਬਹਿੰਦੇ ਆ। ਸਾਡੀ ਛਤਰੀ ਫੈਡਰੇਸ਼ਨ ਦੀ ਉਦੋਂ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਪ੍ਰਧਾਨ ਸੀਗੇ। ਉਹ ਨੌਜਵਾਨਾਂ ਦੀ ਯੂਥ ਦੀ ਪਿੱਠ ਤੇ ਖੜੇ ਸੀ ਤੇ ਸਾਰੇ ਕੋਲ ਆ ਕੇ ਬੈਠਦੇ ਸੀ ਤੇ ਇਹ ਵੀ ਲੋਕ ਉਹਨਾਂ 'ਚ ਹੀ ਸੀਗੇ। ਕਿਉਂਕਿ ਸਮਾਂ ਜਦੋਂ ਨਿਕਲ ਜਾਵੇ ਨਾ, ਉਸ ਤੋਂ ਬਾਅਦ ਬੰਦਿਆਂ ਦੀ ਪਰਖ ਹੁੰਦੀ ਕਿ ਅੱਜ ਕਿੱਥੇ ਖੜੇ ਆ। ਸੋ ਇਹਨਾਂ ਲੋਕਾਂ ਨੇ ਉਦੋਂ ਬੜਾ ਗੰਨਾ ਗੁੰਨਾ ਨਾਲ ਲੈ ਕੇ ਤੁਰਦੇ ਫਿਰਦੇ ਵੀ ਰਹੇ ਔਰ ਅੱਜ ਵੀ ਦਾਅਵੇ ਕਰਦੇ ਆ ਜਦੋਂ ਕਿਤੇ ਬਹਿ ਜਾਂਦੇ ਆ ਕਿ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਸਾਨੂੰ ਗੁਰਮਤ ਤੇ ਗੁਰੂ ਸਾਹਿਬ ਦੇ ਸਿਧਾਂਤ ਸਮਝਾਉਂਦੇ ਉੱਥੇ ਬੈਠ ਕੇ। ਤੇ ਜਦੋਂ ਚੁੱਪ ਕਰਾਉਣਾ ਹੁੰਦਾ ਉਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਛਤਰੀ ਢਾਲ ਅੱਗੇ ਬਣਾ ਲੈਂਦੇ ਆ ਵੀ ਅਸੀਂ ਉਹਨਾਂ ਦੇ ਸਾਥੀ ਰਹੇ, ਨਾਲ ਰਹੇ ਆ। ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਸਾਡੀ ਜਥੇਬੰਦੀ ਦੇ ਪ੍ਰਧਾਨ ਸੀਗੇ, ਉਹਨਾਂ ਦਾ ਤਾਂ ਇਹ ਨਾਂ ਹੀ ਨਹੀਂ ਲੈਂਦੇ। ਤੇ ਉਹ ਮੈਂ ਸਿਰਫ ਇਹਨਾਂ ਨੂੰ ਦੋ ਤਿੰਨ ਸਵਾਲ ਇਹ ਪੁੱਛਣੇ ਚਾਹਣਾ ਕਿ ਜੇ ਜਦੋਂ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਆਏ ਤੁਸੀਂ ਜੇਲ੍ਹਾਂ ਤੋਂ ਬਾਹਰ, ਤੁਸੀਂ ਬਲਾਕੀਆਂ ਮਾਰ-ਮਾਰ ਕੇ ਉਹ ਬਾਦਲ ਦੀ ਕੁੱਛੜ ਚੜੇ, ਉਹ ਕਿਹੜੇ ਬਾਦਲ ਦੀ, ਕਿਹੜੇ ਫਖਰੇ ਕੌਮ ਸਾਬਕਾ ਦੀ, ਜਿਹੜੇ ਫਖਰੇ ਕੌਮ ਨੇ ਅਸੈਂਬਲੀ 'ਚ ਰਿਕਾਰਡਡ ਆ ਉਸ ਸ਼ਖਸੀਅਤ ਨੂੰ, ਜਿਹੜੀ ਸ਼ਖਸੀਅਤ ਨੇ ਪੰਥ ਲਈ, ਆਪਣੀ ਕੌਮ ਲਈ, ਆਪਣੀ ਜਮਾਤ ਦੀ ਚੜ੍ਹਦੀ ਕਲਾ ਲਈ ਸ਼ਹਾਦਤ ਦਿੱਤੀ ਹਿੰਦ ਹਕੂਮਤ ਦੀ ਫੌਜ ਦੇ ਨਾਲ ਟੱਕਰ ਲੈਂਦਿਆਂ ਹੋਇਆਂ। ਉਹਨੂੰ ਫਖਰੇ ਕੌਮ ਜਿਹੜਾ ਸਾਬਕਾ, ਉਹ ਕੀ ਕਹਿੰਦਾ ਸੀ? ਕਾਂਗਰਸੀਆਂ ਨੂੰ ਕਹਿੰਦਾ ਸੀ ਇਹ ਤੁਹਾਡੀ ਪੈਦਾਇਸ਼ ਸੀਗਾ। ਉਹ ਲਾਹਨਤੀ, ਉਹ ਬੇਸ਼ਰਮੋ, ਸਾਡੇ ਪ੍ਰਧਾਨ ਨੂੰ ਕੋਈ ਕਵੇ ਜਾਂ ਸਾਡੇ ਆਗੂ ਨੂੰ ਕੋਈ ਕਵੇ ਕਿ ਇਹ ਸਾਡਾ ਨਹੀਂ ਸੀ, ਤੁਹਾਡਾ ਸੀ, ਜਿਹੜਾ ਸਾਡੇ ਲਈ ਸ਼ਹਾਦਤ ਦੇ ਗਿਆ ਤੇ ਸਾਡਾ ਮਰਨ ਨਹੀਂ ਉੱਥੇ। ਉਦੋਂ ਤੁਹਾਡੇ ਗੁਰਮਤਿ ਗੁਰਮ ਗੁਰਸਿੱਖੀ ਤੇ ਉਦੋਂ ਤੁਹਾਡੇ ਸਿਧਾਂਤ ਕਿੱਥੇ ਗਏ ਹੁੰਦੇ ਆ? ਉਹੀ ਫਕਰੇ ਕੌਮ ਸੀਗਾ ਜਿੱਦਣ ਅਠੱਤਰ ਦਾ ਕਾਂਡ ਹੁੰਦਾ, ਨਿਰੰਕਾਰੀ ਕਾਂਡ, ਇੱਥੇ ਬੈਠਾ ਸੀ ਅੰਮ੍ਰਿਤਸਰ ਦੇ ਵਿੱਚ ਉਹ। ਇਹ ਲੋਕ ਉਦੋਂ ਉਹਨਾਂ ਨੇ ਵੀ ਅਖਬਾਰਾਂ 'ਚ ਖਬਰਾਂ ਉਡਾਈਆਂ ਸੀ, ਬੰਬੇ ਸੀ ਜਾਂ ਉੱਥੇ ਸੀ, ਕੋਈ ਪ੍ਰੋਗਰਾਮ ਹੋ ਰਿਹਾ ਸੀ ਵਿਸਾਖੀ ਤੇ, ਪਰ ਅਸਲੀਅਤ ਆ ਜਿਹੜੀ ਉਹ ਇੱਥੇ ਰੈਸਟ ਹਾਊਸ ਦੇ ਵਿੱਚ ਸੀਗਾ, ਉਹਦੇ ਕਹਿਣ ਤੇ ਸਾਰਾ ਕੁਝ ਹੋਇਆ। ਇੱਥੋਂ ਪਰਖ ਹੁੰਦੀ ਆ ਕਿ ਅਸੀਂ ਕਿੰਨਾ ਕੁ ਕੌਮ ਨੂੰ, ਕਿੰਨਾ ਕੁ ਆਪਣੀ ਜਮਾਤ ਨੂੰ, ਕਿੰਨਾ ਕੁ ਆਪਣੇ ਪੰਥ ਨੂੰ ਪਿਆਰ ਕਰਦੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਔਰ ਹੋਕਾ ਵੀ ਦਿੰਦੇ ਆ, ਸੈਂਟਰ ਗਵਰਨਮੈਂਟ ਨੂੰ ਵੀ ਹੋਕਾ ਦਿੰਦੇ ਆ ਕਿ ਜਿਹੜੀ ਜਿਹੜਾ ਇਹ ਦੇਸ਼ ਆ ਇਹ ਬਹੁਤ ਕੌਮੀ, ਬਹੁਤ ਧਰਮੀ ਦੇਸ਼ ਆ, ਪਰ ਅਸੀਂ ਕਿਸੇ ਦੇ ਪ੍ਰੋਗਰਾਮ 'ਚ ਜਾ ਕੇ ਹੱਲਾ ਲੂਈਆ ਜਾਂ ਉਹ ਜਕਾਰੇ ਨਹੀਂ ਲਾਉਂਦੇ। ਠੀਕ ਆ, ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਆ, ਸਾਡਾ ਸਾਡਾ ਸਾਨੂੰ ਮੁਬਾਰਕ ਆ। ਅਸੀਂ ਅਸੀਂ ਉਹਦੇ ਲਈ ਜਾਨ ਵੀ ਦੇਵਾਂਗੇ ਆਪਦੇ ਧਰਮ ਲਈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਜਾ ਕੇ ਉਹਨਾਂ ਦੇ ਜਿੰਦਾਬਾਦ ਜਿੰਦਾਬਾਦ ਨਹੀਂ ਕਰਦੇ ਆਪਦੇ ਸਵਾਰਥਾਂ ਲਈ, ਨਿੱਜ ਹਿੱਤਾਂ ਲਈ ਜਾਂ ਆਪਦੇ ਆਪਦੀ ਕੁਰਸੀਆਂ ਖਾਤਰ। ਇਹ ਲੋਕਾਂ ਨੇ ਕੀਤਾ ਕੀ? ਉਸ ਸੰਤ ਨੇ ਤੁਹਾਨੂੰ ਤੁਹਾਨੂੰ ਇਹ ਸਿੱਖਿਆ ਦਿੱਤੀ ਆ? ਅੱਜ ਲਾ ਕੇ ਇੱਕ ਬੰਨੇ ਰੱਖ ਕੇ ਫੋਟੋ ਤੇ ਬਹਿ ਜਾਂਦੇ ਉਹ ਸਾਹਮਣੇ ਸੈਟਿੰਗ ਕਰਕੇ ਕੈਮਰੇ ਦੀ, ਤੇ ਚਾਰ ਕੁ ਗੱਲਾਂ ਕਰਕੇ ਆਪਾਂ ਪਾਸੇ ਹੋ ਜਾਂਦੇ ਆ ਵੀ ਹਾਂ ਵੀ ਮੈਂ ਬਹੁਤ ਸਿਆਣਾ, ਬੜਾ ਬੜੀ ਅਕਲ ਆ ਮੈਨੂੰ। ਤੁਸੀਂ ਉਹ ਕੁਛ ਕਰ ਰਹੇ ਹੋ ਜੋ ਕੁਛ ਆਰਐਸਐਸ ਨਹੀਂ ਕਰ ਸਕੀ, ਤੁਸੀਂ ਉਹ ਕਰ ਰਹੇ ਹੋ ਜੋ ਕਾਂਗਰਸ ਨਹੀਂ ਸੀ ਕਰ ਸਕੀ ਦਰਬਾਰ ਸਾਹਿਬ ਤੇ ਸਾਡੀ ਉਸ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤੋੜ ਕੇ। ਤੁਸੀਂ ਸਿਧਾਂਤਾਂ ਨੂੰ ਤੋੜ ਰਹੇ ਹੋ,